ਪਰ ਮੈਂ ਹੈਗਾ ਟਿਪੀਕਲ ਅਕਾਲੀ ਦਲ ਦੇ ਨਾਲ, ਸੁਖਬੀਰ ਬਾਦਲ।
ਹੁਣ ਓਕੇ, ਤੇ ਹੁਣ ਲੜੋਗੇ ਅੱਗੇ ਇਲੈਕਸ਼ਨ ਉਹਨਾਂ ਵੱਲੋਂ ਸਤਾਈ ਚ?
ਹਾਂਜੀ। ਨਹੀਂ, ਇਲੈਕਸ਼ਨ ਨਾ ਲੜੀਏ, ਉਹ ਜਿੰਦਾਬਾਦ ਆ।
ਕੀ ਵਧੀਆ ਗੱਲ ਲੱਗਦੀ ਸੁਖਬੀਰ ਸਿੰਘ ਬਾਦਲ ਦੀ?
ਸੁਖਬੀਰ ਬਾਦਲ ਨੇ ਮਾੜਾ ਵੀ ਕੁਛ ਨਹੀਂ ਕੀਤਾ।
ਹੂੰ ਤੇ ਬਈ ਇੰਨਾ ਬੁਰਾ ਹਾਲ ਕਿਉਂ ਹੋ ਗਿਆ ਕਿ ਲੋਕ, ਜਿੱਦਾਂ ਮੈਂ ਪਰਸਨਲੀ ਜੇ ਮੇਰੀ ਸੋਚ ਪੁੱਛੋ,
ਹਾਂਜੀ। ਉਹ ਫਿਰ ਜਿਹੜੇ ਨਾ ਮੈਂ ਤੁਹਾਨੂੰ ਪਹਿਲਾਂ ਨਹੀਂ ਦੱਸਿਆ, ਸੌਰੀ ਤੁਹਾਨੂੰ ਇੰਟਰਰਪਟ ਕੀਤਾ। ਹੁਣ ਭਗਵੰਤ ਨੂੰ ਵੀ ਲੱਕੋਂ ਇਹੀ ਨਾਲ ਦੇ ਹੀ ਲੈ ਰਹੇ ਆ, ਤੇ ਸੁਖਬੀਰ ਬਾਦਲ ਨੂੰ ਵੀ ਲੱਕੋਂ ਲਿਆ, ਉਹ ਤਾਂ ਬਾਦਸ਼ਾਹ ਬੰਦਾ।
ਹੂੰ ਨਾਲ ਦੇ ਖਰਾਬ ਕਰੋ। ਤੁਹਾਡਾ ਵੀ ਰਾਜਨੀਤੀ ਦਾ ਸੀਗਾ ਬਈ, ਮੈਂ ਪੜ੍ਹ ਰਿਹਾ ਸੀ ਤੁਹਾਡਾ
ਹਾਂਜੀ ਹਾਂਜੀ, ਹਾਲੇ ਕਰਨੀ ਆ।
ਹਜੇ। ਵਾਹ, ਵੈਰੀ ਗੁੱਡ।
ਹਾਂਜੀ, ਰਾਜਨੀਤੀ ਕੀ ਆ, ਇੱਥੇ ਹੀ ਆ। ਤੁਸੀਂ ਬੰਦਿਆਂ ਨਾਲ ਚੰਗਾ ਕਰੋ, ਮਿਲੋ ਵਰਤੋ, ਰਾਜਨੀਤੀ ਤੁਹਾਨੂੰ ਆਪੇ ਰਾਜਨੀਤੀ ਵਾਲੇ ਪਿੱਕ ਕਰ ਲੈਂਦੇ ਜਿਹਦੇ ਮਗਰ ਚਾਰ ਵੋਟਾਂ ਉਦਾਂ।
ਹਾਂ, ਤੁਸੀਂ ਜੁਆਇਨ ਕੀਤੀ ਸੀ ਨਾ ਪੋਲੀਟੀਕਲ ਪਾਰਟੀ ਮੇਰੇ ਖਿਆਲ ਨਾਲ ਕੋਈ ਭਾਰਤੀ ਜਨਤਾ ਪਾਰਟੀ ਕਿਹੜੀ ਕੀਤੀ ਸੀ?
ਹਾਂਜੀ ਹਾਂਜੀ, ਨਹੀਂ ਬੀ ਐਸ ਪੀ।
ਬੀਐਸਪੀ।
ਹਾਂਜੀ,
ਤੇ ਉਸ ਤੋਂ ਬਾਅਦ ਫਿਰ ਐਮਐਲਏ ਵੀ ਲੜੇ ਸੀ।
ਨਹੀਂ ਮੈਂ ਉਹ ਲੋਕ ਸਭਾ ਦੀ ਸੀਗੀ।
ਓਕੇ, ਫਿਰ ਉਸ ਤੋਂ ਬਾਅਦ ਦੁਬਾਰਾ ਕੰਟੀਨਿਊ ਕੀਤੀ ਨਹੀਂ?
ਦੁਬਾਰਾ ਫਿਰ ਟਾਈਮ ਨਹੀਂ, ਸਿਸਟਮ ਨਹੀਂ ਬਣਿਆ, ਤੇ ਉਹ ਤਾਂ ਆਪਾਂ ਇੱਕ ਸਾਰਿਆਂ ਨੇ ਪ੍ਰੈਸ਼ਰਾਈਜ਼ ਕੀਤਾ, ਦੋਸਤ ਮਿੱਤਰ ਸੀ, ਮੈਂ ਕਿਹਾ ਕੋਈ ਨਹੀਂ ਚਲੋ ਇਹ ਵੀ ਗੇਮ, ਪਰ ਸਿੱਖ ਬਹੁਤ ਗਏ ਉਹ 'ਚ।
ਹੂੰ ਹੂੰ ਕੀ ਸਿੱਖਿਆ ਉਹਦੇ ਚੋਂ?
ਨਹੀਂ, ਉਹ 'ਚ ਤੁਹਾਨੂੰ ਤੁਸੀਂ ਤੁਹਾਨੂੰ ਬਹੁਤ ਬਾਚ ਕਰਕੇ ਤੁਰਨਾ ਪੈਂਦਾ। ਪਿੰਡ 'ਚ ਤਾਂ ਤੁਸੀਂ ਛੋਟਾ ਜਿਹਾ ਪਿੰਡ ਹੁੰਦਾ, ਪੰਜ ਦਸ ਹਜ਼ਾਰ ਵੋਟ ਨੂੰ ਤੁਸੀਂ ਦੇਖਦੇ ਵੀ ਆਹ ਬੰਦਾ ਉਹਦੇ ਨਾਲ ਆ, ਹਲਕੇ 'ਚੋਂ ਲੱਭਣਾ ਬਹੁਤ ਔਖਾ ਕੌਣ ਕਿਹਦੇ ਨਾਲ ਆ, ਹਨਾ।
ਹੂੰ
ਉਹ ਤੁਰਿਆ ਤੁਹਾਡੇ ਨਾਲ ਜਾਂਦਾ ਹੁੰਦਾ, ਭੇਤ ਦੂਜੇ ਪਾਸੇ ਦੇ ਰਿਹਾ ਹੁੰਦਾ।
ਹੂੰ ਜਿਵੇਂ ਤੁਸੀਂ ਸੱਚੇ ਹੋ ਨਾ, ਮੈਂ ਤੁਹਾਡੇ ਸੱਚੇ ਹੋਣ ਦਾ ਇੱਕ ਫਾਇਦਾ ਚੱਕਦਾ, ਪੋਲਿਟਿਕਸ ਦੇ ਸਵਾਲ ਪੁੱਛਦਾ ਕਿ ਕਿੰਨੇ ਕੁ ਸੱਚੇ ਜਵਾਬ ਦੋਗੇ ਤੁਸੀਂ?
ਮੈਂ ਠੋਕ ਕੇ ਦਊਂਗਾ ਪੋਲੀਟਿਕਸ।
ਕਦੀ ਆਪਣੇ ਇੰਟਰਵਿਊ ਕਰਨ ਤੋਂ ਬਾਅਦ ਹੋਇਆ ਰਿਗਰੈਟ ਕਿ ਯਾਰ ਜ਼ਿਆਦਾ ਸਿੱਧਾ ਹੋ ਕੇ ਚੱਲ ਪੈਣਾ ਮੈਂ ਵੀ?
ਨਹੀਂ ਨਹੀਂ ਨਹੀਂ, ਮੇਰਾ ਆਪਾਂ ਗੱਲ ਕਰਦੇ ਕਿ ਉਹਦਾ ਕੋਈ ਫਿਰ ਤੁਹਾਨੂੰ ਸੌ ਵਾਰੀ ਝੂਠ ਨਹੀਂ ਬੋਲਣਾ ਪੈਣਾ।
ਹਾਂ, ਯਾਦ ਨਹੀਂ ਰੱਖਣਾ ਪੈਂਦਾ।
ਮੈਂ ਪਹਿਲਾਂ ਗੱਲ ਕੀਤੀ ਹਾਂ ਵੀ ਮੈਂ ਕੀ ਕੀਤਾ ਸੀ, ਉਹ ਉਨੀ ਗੱਲ ਕਰ ਲਓ ਜਿੰਨੀ ਪਤਾ, ਜੇ ਨਹੀਂ ਪਤਾ ਆਪਾਂ ਕਹਿ ਦਈਦਾ ਵੀ ਇਹਦੇ ਪਤਾ ਨਹੀਂ, ਜਿਹਦਾ ਪਤਾ ਉਹਦੀ ਗੱਲ ਕਰ ਸਕਦੇ ਆ।
ਹੂੰ ਹੂੰ ਬਿਲਕੁਲ। ਹੂੰ
ਉਹਦੇ ਨੇੜੇ ਤੇੜੇ ਬਾਊਟ ਇਦਾਂ ਵੀ ਆਪਾਂ ਸੋਚਿਆ ਇਦਾਂ ਇਦਾਂ ਹੋ ਸਕਦੀ ਆ, ਇਦਾਂ ਹੋਈ ਸੀ। ਤੇ
ਪੋਲਿਟਿਕਸ ਦਾ ਕਿੱਦਾਂ ਐਕਸਪੀਰੀਅੰਸ ਰਿਹਾ?
ਪੋਲਿਟਿਕਸ ਦਾ ਬਹੁਤ ਵਧੀਆ। ਹਾਂ, ਤੁਸੀਂ ਤੁਹਾਨੂੰ ਬਹੁਤ ਪੈਰ ਫੂਕ ਫੂਕ ਕੇ ਰੱਖਣਾ ਪੈਂਦਾ ਹਨਾ।
ਹੂੰ
ਤੁਹਾਡੇ ਨਾਲ ਖੜਾ ਬੰਦਾ ਤੁਹਾਨੂੰ ਧੋਬੀ ਪਟਕਾ ਮਾਰ ਦਿੰਦਾ ਨਾ, ਹਨਾ।
ਦੁਬਾਰਾ ਕਦੋਂ ਜੁਆਇਨ ਕਰ ਰਹੇ ਹੋ ਰਾਜਨੀਤੀ, ਕਿਹੜੀ ਪਾਰਟੀ ਵੱਲ ਜਾਓਗੇ?
ਮੈਂ ਜਿੱਦਾਂ ਸੱਚੀ ਦੱਸਾਂ ਵੀ ਹੁਣ ਮੈਂ ਬਾਤ ਕਰ ਰਿਹਾ, ਤੇ ਆਪਾਂ ਦੇਖੋ ਜਿਹੜੀ ਹੁਣ ਸਰਕਾਰ ਆ ਮੌਜੂਦਾ, ਭਗਵੰਤ ਮਾਨ, ਦੇਖੋ ਉਹਨਾਂ ਬੜੇ ਬੰਦੇ ਜੁੜੇ, ਬੜੇ ਟੁੱਟੇ, ਠੀਕ ਹੈ ਨਾ।
ਓਕੇ। ਹੂੰ
ਸਾਡੇ ਸੀਐਮ ਆ ਪੰਜਾਬ ਦੇ,
ਹੂੰ ਹੂੰ
ਉਹਨਾਂ ਦੀ ਗੱਲ ਕਰਦਾ ਮੈਂ, ਆਪਣੀ ਪਾਰਟੀ ਬਾਅਦ ਚ ਦੱਸਦਾ ਨਾ, ਥੋੜਾ ਇੰਟਰਸਟ ਬਣਿਆ ਰਹਿੰਦਾ ਕਿਹੜੀ ਪਾਰਟੀ ਨਾਲ ਬੰਦਾ।
ਜੀ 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 ਬਾਈ।
ਜਿੱਦਾਂ ਜੇ ਆਹ ਇੱਕ ਸੌ ਸਤਾਰਾਂ ਉਹਨਾਂ ਖੜ ਜਾਣ, ਉਹ ਬਹੁਤ ਕੁਝ ਕਰ ਸਕਦਾ।
ਹੂੰ
ਇਹ ਇੱਕ ਸੌ ਸਤਾਰਾਂ ਚੋਂ ਹੀ ਜੋ ਬਾਨਵੇਂ ਆ, ਸੌਰੀ ਬਾਨਵੇਂ, ਤੇ ਬਹੁਮਤ ਆ ਉਹਨਾਂ ਦਾ।
ਬਾਨਵੇਂ, ਹੁਣ ਤਾਂ ਨੱਬੇ ਇਕਾਨਵੇਂ ਰਹਿ ਗਏ।
ਇਹ ਬਾਨਵੇਂ ਜੋ ਵੀ ਆ ਉਹਨਾਂ ਨਾਲ ਉਹਨਾਂ ਖੜਨੇ ਚਾਹੀਦੇ ਪੰਜਾਬ ਲਈ।
ਤੇ ਬਾਈ ਤੁਹਾਨੂੰ ਕੀ ਲੱਗਦਾ ਕਿ ਨਹੀਂ?
ਤੇ ਮੈਂ ਇਹੀ ਕਹਿਣਾ ਵੀ ਜੇ ਉਹਨਾਂ ਭਗਵੰਤ ਨਾਲ ਨਹੀਂ ਖੜਦੇ, ਇਹਨਾਂ ਲੋਕਾਂ ਨੂੰ ਵੋਟ ਨਹੀਂ ਪਾਉਣੀ ਸਰ, ਕਲੀਅਰ ਹੋ ਜਾਣਾ, ਲੋਕਾਂ ਨੂੰ ਪਤਾ ਵੀ ਪੰਜਾਬ ਦੇ ਨਹੀਂ, ਇਹ ਦਿੱਲੀ ਦੇ ਆ, ਠੀਕ ਨਹੀਂ?
ਹੂੰ ਹੂੰ
ਜਾਂ ਤਾਂ ਫਿਰ ਸਿੱਧਾ ਉਹਨਾਂ ਦੀ ਵੀ ਡੋਰ ਖੁੱਲੀ ਆ ਬੀਜੇਪੀ ਦੀ, ਉਹਦੇ ਕੋਲ ਚੱਲ ਜਾਓ ਨਾ।
ਹੂੰ ਹੂੰ
ਤੁਸੀਂ ਇਹਨੂੰ ਤੰਗ ਕਰਦੇ, ਪੰਜਾਬ ਦਾ ਸੀਐਮ ਬਣਿਆ ਬੰਦਾ, ਤੁਸੀਂ ਉਹਨੂੰ ਕੰਮ ਨਹੀਂ ਕਰਦੇ, ਉਹ ਉਹ ਆਪਣੀ ਹਿੱਕ ਥਾਪੜ ਕੇ ਕੋਸ਼ਿਸ਼ ਤਾਂ ਬਹੁਤ ਕਰਦਾ ਉਹ।
ਹੂੰ ਹੂੰ ਤੁਹਾਡੀ ਹੁੰਦੀ ਗੱਲ ਸੀਐਮ ਸਾਹਿਬ ਨਾਲ?
ਨਹੀਂ, ਮੈਂ ਪਹਿਲਾਂ ਹੋਈ ਬਥੇਰੀ, ਮੈਂ ਤੁਹਾਡੇ ਚੈਨਲ ਆਈ, ਮੈਂ ਤੁਹਾਡੇ ਤੋਂ ਪਹਿਲਾਂ ਇੱਕ ਵਾਰੀ ਕੀਤਾ ਚੈਨਲ ਤੇ,
ਹੂੰ ਹੂੰ
ਭਗਵੰਤ ਮਾਨ ਨੂੰ ਪਹਿਲੀ ਕਾਲ ਮੇਰੀ ਗਈ ਸੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਲਈ, ਛੋਟੀ ਗੱਲ ਨਹੀਂ।
ਵੈਰੀ ਗੁੱਡ।
ਤੇ ਆਪਣਾ ਬੜਾ ਭਾਈ ਮੇਰੇ ਕਹਿਣ ਤੇ ਪਿੰਡ ਵੀ ਆਇਆ ਸੀ ਟੂਰਨਾਮੈਂਟ ਤੇ, ਤੇ ਮੈਂ ਉਹਦਾ ਧੰਨਵਾਦ ਵੀ ਕੀਤਾ, ਜੋ ਯੂਥ ਚਾਹੁੰਦਾ ਸੀ ਵੀ ਯਾਰ ਭਗਵੰਤ ਮਾਨ ਆਵੇ, ਹਨਾ।
ਹੂੰ ਹੂੰ
ਪਰ ਮੈਂ ਹੈਗਾ ਟਿਪੀਕਲ ਅਕਾਲੀ ਦਲ ਦੇ ਨਾਲ, ਸੁਖਬੀਰ ਬਾਦਲ।
ਹੁਣ ਓਕੇ।
ਹਾਂਜੀ,
ਤੇ ਹੁਣ ਲੜੋਗੇ ਅੱਗੇ ਇਲੈਕਸ਼ਨ ਉਹਨਾਂ ਵੱਲੋਂ ਸਤਾਈ ਚ?
ਨਹੀਂ ਇਲੈਕਸ਼ਨ ਨਾ ਲੜੀਏ, ਉਹ ਜਿੰਦਾਬਾਦ ਆ।
ਕੀ ਵਧੀਆ ਗੱਲ ਲੱਗਦੀ ਸੁਖਬੀਰ ਸਿੰਘ ਬਾਦਲ ਦੀ?
ਸੁਖਬੀਰ ਬਾਦਲ ਨੇ ਮਾੜਾ ਵੀ ਕੁਛ ਨਹੀਂ ਕੀਤਾ।
ਹੂੰ ਤੇ ਬਈ ਇੰਨਾ ਬੁਰਾ ਹਾਲ ਕਿਉਂ ਹੋ ਗਿਆ ਕਿ ਲੋਕ, ਜਿੱਦਾਂ ਮੈਂ ਪਰਸਨਲੀ ਜੇ ਮੇਰੀ ਸੋਚ ਪੁੱਛੋ,
ਹਾਂਜੀ, ਉਹ ਫਿਰ ਜਿਹੜੇ ਨਾ ਮੈਂ ਤੁਹਾਨੂੰ ਪਹਿਲਾਂ ਨਹੀਂ ਦੱਸਿਆ, ਸੌਰੀ ਤੁਹਾਨੂੰ ਇੰਟਰਰਪਟ ਕੀਤਾ। ਹੁਣ ਭਗਵੰਤ ਨੂੰ ਵੀ ਲੱਕੋਂ ਇਹੀ ਨਾਲ ਦੇ ਹੀ ਲੈ ਰਹੇ ਆ, ਤੇ ਸੁਖਬੀਰ ਬਾਦਲ ਨੂੰ ਵੀ ਲੱਕੋਂ ਲਿਆ, ਉਹ ਤਾਂ ਬਾਦਸ਼ਾਹ ਬੰਦਾ, ਉਹਨੇ ਤਾਂ ਉਹ ਕੋਰ ਕਮੇਟੀ ਤੇ ਡਿਪੈਂਡ ਸੀ ਨਾ, ਕੋਰ ਕਮੇਟੀ 'ਚ ਮਾੜੇ ਬੰਦੇ ਸੀ ਉਹਦੀ 'ਚ, ਉਹਨੂੰ ਡਿਸੀਜਨ ਨਹੀਂ ਲੈਣ।
ਹੂੰ ਨਾਲ ਦੇ ਖਰਾਬ ਕਰ। ਹੂੰ ਹੂੰ ਜਿਵੇਂ
ਕੋਰ ਸੁਖਬੀਰ ਬਾਦਲ ਤਾਂ ਕੋਰ ਕਮੇਟੀ ਸੁਖਬੀਰ ਬਾਦਲ ਆ, ਜਦੋਂ ਸਾਰਿਆਂ ਨੇ ਡਿਸੀਜਨ ਲੈਣਾ ਉਹਨੂੰ ਦੱਸਣਾ, ਟੇਬਲ ਤੇ ਰੱਖਣਾ ਵੀ ਚੱਲ ਆਹ ਤਾਂ ਉਹ ਤੇ ਤਾਂ ਮੋਹਰ ਆ ਇੱਕ ਉਹ, ਠੀਕ ਨਹੀਂ?
ਹੂੰ ਹੂੰ ਹੂੰ
ਤੇ ਉਹ ਜਦੋਂ ਹੁਣ ਬੰਦਿਆਂ ਨੂੰ ਤੁਸੀਂ ਜੜ੍ਹਾਂ ਵੱਢੀ ਜਾਣੀਆਂ ਤੇ ਤੁਸੀਂ ਉਹਦੇ ਉਹਨੂੰ ਸਲਾਹ ਨਹੀਂ ਚੰਗੀ ਦੇਣੀ, ਫਿਰ ਉਹ ਇਕੱਲਾ ਤਾਂ ਜੋ ਮਰਜ਼ੀ ਸਲਾਹ ਲੈ ਸਕਦਾ, ਫੇਰ ਵੀ ਮਾੜੀ ਆ ਨਾ।
ਹੂੰ
ਫਿਰ ਜਦੋਂ ਕੋਰ ਕਮੇਟੀ ਫੇਰ ਤੁਸੀਂ ਮੂੰਹ ਵਿੰਗਾ ਰੱਖਣਾ।
ਸੁਖਬੀਰ ਬਾਦਲ ਸਾਹਿਬ ਨਾਲ ਟੱਚ ਚ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ,
ਓਕੇ। ਤੇ ਬਾਈ ਜਿਵੇਂ ਤੁਸੀਂ ਬਾਹਰ ਵੀ ਰਹਿੰਦੇ ਹੋ, ਕੈਨੇਡਾ ਵੀ ਤੇ ਇੰਡੀਆ ਵੀ, ਪੰਜਾਬ ਦੇ ਵਿੱਚ, ਕਿਹੜੀ ਇਹ ਇਸੇ ਸਵਾਲ ਤੇ ਆਉਣ ਲੱਗਾ ਕਿ ਐਨ ਆਰ ਆਈਆਂ ਦਾ ਕੀ ਕਹਿਣਾ ਕਿ ਸਤਾਈ ਦੇ ਵਿੱਚ ਲੈ ਕੇ ਸਰਕਾਰ ਕਿੱਧਰ ਦੀ ਬਣੇਗੀ?
ਤੁਸੀਂ ਆਹ ਪਹਿਲਾਂ ਗੱਲ ਕਲੀਅਰ ਕਰ ਲਓ ਚੰਗੀ ਤਰ੍ਹਾਂ। ਹਾਂਜੀ
ਕਿਉਂਕਿ ਮੇਰੀ ਪਰਸਨਲ ਸੋਚ ਵੀ ਹੈ ਕਿ ਹਰ ਇੱਕ ਸੂਬੇ ਦੀ ਆਪਣੀ ਖੇਤਰੀ ਪਾਰਟੀ ਹੋਣੀ ਚਾਹੀਦੀ, ਫਿਰ ਉਹ ਭਾਵੇਂ ਅਕਾਲੀ ਦਲ ਹੋਵੇ ਜਾਂ ਕੋਈ ਵੀ ਹੋਵੇ।
ਹਾਂਜੀ, ਉਹ ਤਾਂ ਹੁਣ ਆਪੋਜੀਸ਼ਨ ਕਹਿ ਰਹੀ ਆ, ਤੁਸੀਂ ਜੋ ਖੇਤਰੀ ਪਾਰਟੀ ਲਿਆਉਣ ਤੇ ਤੁਸੀਂ ਕਿੰਨੇ ਕਾਂਗਰਸੀ ਲੀਡਰ ਆ ਵਿਧਾਨ ਸਭਾ 'ਚ ਜਦੋਂ ਬੋਲਦੇ ਆ ਉਹ ਕਹਿੰਦੇ ਖੇਤਰੀ ਪਾਰਟੀ ਹੋਣੀ ਚਾਹੀਦੀ ਆ, ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ।
ਹਾਂ, ਹੋਣੀ ਚਾਹੀਦੀ ਹੈ। ਹੂੰ ਹੂੰ ਤੇ ਇਹਨੂੰ ਕਿਉਂ ਨਹੀਂ ਲੋਕ ਸਮਝ ਪਾ ਰਹੇ ਤੱਕ ਯਾਰ ਕਮਬੈਕ ਨਹੀਂ ਹੋ ਰਿਹਾ?
ਇਹ ਸਮਝ ਰਹੇ ਜੀ, ਸਮਝ ਰਹੇ ਹੁਣ। ਦੇਖੋ ਮੈਂ ਉਸ ਪਾਰਟੀ ਇਦਾਂ ਨਹੀਂ ਕਹਿੰਦਾ ਵੀ ਟੂ ਫੇਸਜ ਨਹੀਂਗਾ ਮੈਂ, ਗੱਲ ਤਾਂ ਮੈਂ ਇਹ ਕਰਦਾ ਵੀ ਤੁਹਾਡੇ ਸਾਹਮਣੇ ਐਗਜ਼ਾਮਪਲ ਤੁਰ ਰਹੀ ਆ, ਬਾਨਵੇਂ ਬੰਦੇ ਆ, ਬਹੁਮਤ ਆ,
ਹੂੰ ਹੰਡਰਡ ਪਰਸੈਂਟ।
ਤੇ ਜੇ ਭਗਵੰਤ ਨਾਲ ਹੀ ਖੜ ਜਾਣ,
ਹੂੰ ਇਹ ਨਹੀਂ ਖੜੇ।
ਨਹੀਂ ਖੜ ਨਹੀਂ ਰਹੇ, ਨਹੀਂ ਤਾਂ ਉਹ ਤਾਂ ਅਠਾਲ ਦੇਵੇ ਹਨੇਰੀ।
ਹੂੰ
ਤੇ ਜੇ ਹੁਣ ਸੁਖਬੀਰ ਨਾਲ ਦੇ ਖੜ ਜਾਂਦੇ ਉਹਦੇ ਨਾਲ, ਤੇ ਉਹਨੇ ਵੀ ਤਾਂ ਪੂਰਾ ਕੰਮ ਕਰਨਾ ਹੀ ਹੈ ਨਾ।
ਹੂੰ ਹੂੰ ਪਰ ਸੀਐਮ ਤਾਂ ਬਾਈ ਪੰਜਾਬ ਦੇ ਤਾਂ ਹੀ ਬਣੇ ਹੋਏ ਨੇ ਜੇ ਬਾਨਵਿਆਂ ਨੇ ਵੋਟ ਪਾਈ ਹੈ, ਨਹੀਂ ਤਾਂ ਭੰਗ ਤਾਂ ਹੋ ਹੀ ਸਕਦੀ ਸੀ ਸਰਕਾਰ।
ਨਹੀਂ ਹੋਣੀ ਜੀ, ਫਿਰ ਚਿਹਰਾ ਨਹੀਂ ਹੈਗਾ ਨਾ ਉਹਦੇ, ਦੇਖਣ ਨੂੰ ਚਿਹਰਾ ਹੈ ਨਹੀਂ।
ਹੂੰ
ਭਗਵੰਤ ਫਿਰ ਇੰਜਣ ਆ ਨਾ, ਉਹ ਡੱਬੇ ਹੀ ਆ।
ਸਾਲ ਡੇਢ ਸਾਲ 'ਚ ਕੁਝ ਹੋ ਸਕਦਾ ਐਸਾ ਜਿਹਦੇ ਨਾਲ ਕਿ ਪੰਜਾਬ ਦੇ ਲੋਕਾਂ ਦਾ ਕੀ ਬਣੇਗਾ ਬਾਈ?
ਬਹੁਤ ਬਹੁਤ ਕੁਛ ਹੋਣਾ ਆ, ਤੁਹਾਡੇ ਸਾਹਮਣੇ ਰਿਜ਼ਲਟ ਹੋਣੇ ਜੀ
ਮਤਲਬ ਇਹ ਵਿਚਾਰੇ ਕਿਹਨੂੰ ਵੋਟ ਪਾਣ? ਇਹ ਦੋ ਤੋਂ ਅੱਕੇ ਤੀਜੇ ਨੂੰ ਵੋਟ ਪਾ ਗਏ, ਹੁਣ ਅੱਗੇ ਕਿਹਨੂੰ ਵੋਟ ਪਾਣ?
ਪੰਜਾਬ ਦੇ। ਹਾਂ, ਨਹੀਂ ਅੱਕੇ ਤਾਂ ਨਹੀਂ ਸੀਗੇ, ਅੱਕੇ ਤਾਂ ਨਹੀਂ, ਕੰਮ ਤਾਂ ਸਾਰਿਆਂ ਦੇ ਹੁੰਦੇ। ਪੰਜਾਬ ਕਿੱਥੇ ਚੱਲਿਆ ਹਨਾ?
ਹੂੰ
ਪੰਜਾਬ ਆਪਾਂ ਪੰਜਾਬ 'ਚ ਹੀ ਬੈਠੇ, ਜਦ ਦੇ ਤੁਸੀਂ ਬੈਠੇ।
ਹੂੰ
ਉਹ ਤਾਂ ਆਪਣੇ ਪਰਸਨਲ ਹੁੰਦੇ ਆ, ਜੋ ਜੇ ਕਿਸੇ ਨਾਲ ਆਪਾਂ ਧੱਕਾ ਕਰਨਾ ਤਕੜੇ ਦਾ ਸੱਤੀ ਵੀਹ ਸੌ ਜਾਂ ਪੰਗੇ ਲੈਣੇ ਆ। ਜਿਹੜੇ ਆਮ ਲੋਕ ਆਪਣੀ ਜ਼ਿੰਦਗੀ ਗੁਜ਼ਾਰਦੇ ਆ, ਆਪਣੇ ਰੋਜੀ ਰੋਟੀ ਆ, ਆਪਣੀ ਨੌਕਰੀ ਕਰਦੇ ਆ, ਕੋਈ ਆਪਣਾ ਬਿਜ਼ਨਸ ਆ, ਉਹਨਾਂ ਦੀਆਂ ਆਪਣੀਆਂ ਰੰਜਿਸ਼ਾਂ, ਸਰਕਾਰ ਥੋੜ੍ਹਾ ਉਹਨਾਂ ਨੂੰ ਪੰਗੇ ਲੈਂਦੀ।
ਹੂੰ ਹੂੰ
ਇਹ ਆਪ ਲੋਕਾਂ ਦੇ ਸਾਡੇ ਪੰਗੇ ਆ, ਤੁਹਾਡੇ ਤਾਂ ਮੇਰੇ।
ਹੂੰ ਤੇ ਉਮੀਦ ਹੈ ਕਿ ਬਾਈ ਚਲੋ ਜਿਹੜੀ ਵੀ ਸਰਕਾਰ ਆਵੇ ਲੋਕਾਂ ਦਾ ਭਲਾ।
ਅੱਜ ਜਿਹੜੀ ਵੀ ਆਵੇ ਗੁੱਡ ਲੱਕ ਕੇ ਪੰਜਾਬ ਦੇ ਭਲੇ ਲਈ ਹੋਵੇ ਕੰਮ।
ਹਾਂ, ਬਸ ਮੇਨ ਪੰਜਾਬ ਦੀ ਗੱਲ ਪੰਜਾਬ 'ਚ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ,
ਕੋਈ ਸਰਕਾਰ ਤੁਹਾਨੂੰ ਲੱਗਦਾ ਕਿ ਇਹ ਤਾਂ ਦਿੱਲੀਓਂ ਨਹੀਂ ਚੱਲਣੀ ਚਾਹੀਦੀ, ਕੋਈ ਵੀ ਹੋਵੇ, ਪੰਜਾਬ ਦੇ ਡਿਸੀਜਨ ਪੰਜਾਬ 'ਚ ਲਿੱਤੇ ਜਾਣ?
ਪੰਜਾਬ ਫੇਰ ਫੇਰ ਹੀ ਆ ਜੀ। ਇਹ ਵੀ ਪੰਜਾਬ ਦੀ ਖੇਤਰੀ ਪਾਰਟੀ ਬਣ ਸਕਦੀ ਆ।
ਕਿਹੜੀ?
ਇਹ ਸਾਰੇ ਬਾਨਵੇਂ ਇਕੱਠੇ ਹੋ ਜਾਣ, ਸਾਲ ਪਿਆ ਕੰਮ ਕਰ ਦੇਣ ਠੋਕ ਕੇ, ਹਨਾ।
ਹਾਂ, ਬਣ ਸਕਦੀ ਹੈ।